ਹੋ ਗਏ ਹਨਾ?
5 ਸਾਲ ਹੋ ਗਏ ਬਸ।
5 ਸਾਲ ਹੋ ਗਏ ਇਹਨੂੰ ਤੇ ਟਰੈਕਟਰ ਸਾਰਾ ਓਰੀਜਨਲ ਆ, ਠੀਕ ਹੈ ਨਾ। ਘਰ ਦੀ ਘਰ ਦੀ ਖੇਤੀ ਵੀ ਕਰੀ ਵੀ ਆ ਤੇ ਕੋਈ ਇਹਦੇ ਨਾਲ ਕਿਰਾਏ ਦਾ ਕੰਮ ਨਹੀਂ ਕਰਿਆ ਵਾ, ਠੀਕ ਹੈ ਨਾ। ਉਹਦਾ ਪਿੰਡ 'ਚ ਵੀ ਪੁੱਛ ਸਕਦੇ ਹੋ ਤੁਸੀਂ। ਠੀਕ ਹੈ ਜੀ। ਗਊਸ਼ਾਲਾ ਕੋਲ ਬਾਈਆਂ ਦਾ ਘਰ ਆ, ਕੋਠੀ ਪਾਈ ਵੀ ਇਧਰਲੀ ਸਾਈਡ ਹੀ। ਤੇ ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਬਖਤਗੜ੍ਹ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਬਰਨਾਲਾ। ਬਾਈ ਗਏ ਵੇ ਆ ਨਿਊਜ਼ੀਲੈਂਡ, ਠੀਕ ਹੈ ਜੀ। ਖੇਤੀ ਕਰਦੇ ਸੀ ਪਹਿਲਾਂ, ਹੁਣ ਸਾਰੇ ਸੰਦ ਵਿਕਾਊ ਆ ਜੀ। ਆਪਾਂ ਪਹਿਲਾਂ ਵੀਡੀਓ ਪਾਈ ਸੀ ਟਰਾਲੀ, ਟਰਾਲੀ ਵੀ ਸੇਲ ਹੋ ਗਈ। ਹਲ ਵੀ ਵਿਕਾਊ ਆ ਜੀ 13, ਠੀਕ ਹੈ ਜੀ। ਤੇ ਆਹ ਟਰਾਲੀ ਵੀ ਵਿਕਾਊ ਆ, ਠੀਕ ਹੈ ਜੀ। 10.5, 6.5, ਠੀਕ ਹੈ ਜੀ। ਇੱਕ ਆ ਪਿੰਗਾ ਤੇ ਇੱਕ ਆ ਸੁਪਰ ਸੀਡਰ, ਠੀਕ ਹੈ ਜੀ। ਬਾਈ 20 ਕੁ ਕਿੱਲਿਆਂ ਦੀ ਖੇਤੀ ਕਰੀ ਵੀ ਆ, ਕੋਈ ਕਿਰਾਏ ਦਾ ਕੰਮ ਨਹੀਂ, ਠੀਕ ਹੈ ਜੀ। ਤੇ ਵੱਧ ਜਾਣਕਾਰੀ ਲਵਾਂਗੇ ਆਪਾਂ ਬਾਈ ਤੋਂ, ਠੀਕ ਹੈ ਜੀ। ਬਾਈ ਨੇ ਜਾਣਾ, ਸਾਰੇ ਪਰਿਵਾਰ ਨੇ, ਚਾਚਾ ਜੀ ਨੇ ਜਾਣਾ ਨਿਊਜ਼ੀਲੈਂਡ, ਠੀਕ ਹੈ ਨਾ, ਇਸ ਕਰਕੇ ਸੰਦ ਵੇਚਦੇ ਆ, ਠੀਕ ਹੈ ਜੀ। ਤੇ ਪਹਿਲਾਂ ਆਪਾਂ ਵੱਡੀ ਟਰਾਲੀ ਦੀ ਵੀਡੀਓ ਪਾਈ ਸੀ, ਤੁਸੀਂ ਬਹੁਤ ਜ਼ਿਆਦਾ ਪਿਆਰ ਦਿੱਤਾ, ਉਹ ਸੇਲ ਹੋ ਗਈ। ਤੇ ਬਾਈ ਕਹਿੰਦੇ ਵੀ ਸਾਰੇ ਸੰਦ ਹੀ ਵੇਚਣੇ ਆ ਤੇ ਖੇਤੀ ਹੈਗੀ ਆ ਠੇਕੇ ਤੇ, ਤੇ ਘਰ ਦੀ ਘਰ ਦੀ ਖੇਤੀ ਕੀਤੀ ਆ। ਵੱਧ ਜਾਣਕਾਰੀ ਲਵਾਂਗੇ ਆਪਾਂ ਬਾਈ ਤੋਂ, ਕਿਹੜਾ ਮਾਡਲ ਆ, ਕੀ ਗੱਲਬਾਤ ਆ, ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਨਾਮ ਵੀਰ ਜੀ ਆਪਣਾ?
ਮੇਰਾ ਨਾਮ ਸੁਖਦੇਵ ਸਿੰਘ ਜੀ।
ਪਿੰਡ?
ਬਖਤਗੜ੍ਹ ਜੀ।
ਜ਼ਿਲ੍ਹਾ?
ਬਰਨਾਲਾ ਜੀ।
ਹਾਂਜੀ ਵੀ ਟਰੈਕਟਰ ਦੱਸੋ ਕਿਹੜਾ ਮਾਡਲ ਹੈ?
ਇਹ 20 ਮਾਡਲ ਆ ਜੀ।
20 ਮਾਡਲ।
6049 ਪ੍ਰੀਤ ਜੀ।
ਠੀਕ ਆ।
ਹਾਂਜੀ।
ਤੇ ਆਪਣੇ ਨਾਂ ਨੂੰ ਸਾਰਾ ਕੁਛ ਹੈ ਨਾ?
ਸਾਰਾ ਪਹਿਲੇ ਨਾਂ ਆਪਣੀ ਆ ਜੀ।
ਠੀਕ ਆ।
ਤੇ 3 ਸਪੀਡ ਹੋਇਆ ਵਾ ਜੀ।
3 ਸਪੀਡ ਕਰਿਆ।
ਹਾਂਜੀ ਹਾਂਜੀ।
ਠੀਕ ਆ। ਲੋ ਭਰਾ, ਆਹ ਦੇਖ ਸਕਦੇ ਹੋ, ਇਹਦੇ ਗੇਅਰ ਸਪੈਸ਼ਲ ਬਾਅਦ ਚ ਲਵਾਏ ਵੀਰੇ ਇਹ?
ਇਹ ਬਾਅਦ ਚ ਲਵਾਇਆ ਜੀ, ਇਹ ਏਜੰਸੀ ਵਾਲਿਆਂ ਨੇ ਲਾ ਕੇ ਦਿੱਤਾ ਸੀ।
ਠੀਕ ਆ।
ਹਾਂਜੀ ਹਾਂ।
ਤੇ ਟਾਇਰ ਟੂਰ ਨਾਲ ਦੇ ਭਰਾ, ਠੀਕ ਹੈ ਨਾ, ਚੈੱਕ ਕਰ ਸਕਦੇ ਹੋ। ਵੇਟ ਲੱਗੇ ਹੋਏ ਜੀ ਇਹਦੇ?
ਵੇਟ ਲੱਗੇ ਹੋਏ ਜੀ, ਲੱਖ ਰੁਪਏ ਦਾ ਸਮਾਨ ਉੱਤੇ ਲਵਾਇਆ ਵਾ ਜੀ ਇਹਦੇ ਪੂਰਾ।
Sound system?
Sound system, weight ਮੂਹਰੇ ਬੰਪਰ ਜੀ, ਬੰਪਰ ਮੂਹਰੇ ਵੇਟ ਆ ਗਏ।
ਠੀਕ ਆ।
ਤੇ ਛਤਰੀ ਬਾਅਦ ਉਹ ਵੀ ਦੇ ਦਾਂਗੇ ਜੀ ਨਾਲ, ਜੇ ਵਧੀਆ ਸੌਦਾ ਬਣਿਆ ਤਾਂ ਉਹ ਵੀ ਨਾਲ ਹੀ ਦੇ ਦਾਂਗੇ।
ਉਹ ਵੇਟ ਵੀ ਦੇਣੇ ਨਾਲ? ਲੋ ਭਰਾ, ਵੇਟ ਬਾਈ ਕਹਿੰਦਾ ਵੇਟ ਵੀ ਨਾਲ ਹੀ ਦੇ ਦਾਂਗੇ, ਇੱਥੇ ਵੇਟ ਪੈਂਦੇ ਆ, ਠੀਕ ਹੈ ਨਾ। ਤੇ ਟਰੈਕਟਰ ਨਾਲ ਬਸ ਮੰਨ ਕੇ ਚੱਲੋ ਇਹ 20 ਮਾਡਲ ਆ ਤੇ 5 ਕੁ ਸਾਲ ਹੋ ਗਏ ਹਨਾ?
5 ਸਾਲ ਹੋ ਗਏ ਬਸ।
5 ਸਾਲ ਹੋ ਗਿਆ ਇਹਨੂੰ ਤੇ ਟਰੈਕਟਰ ਸਾਰਾ ਓਰੀਜਨਲ ਆ, ਠੀਕ ਹੈ ਨਾ। ਘਰ ਦੀ ਘਰ ਦੀ ਖੇਤੀ ਵੀ ਕਰੀ ਵੀ ਆ ਤੇ ਕੋਈ ਇਹਦੇ ਨਾਲ ਕਿਰਾਏ ਦਾ ਕੰਮ ਨਹੀਂ ਕਰਿਆ ਵਾ, ਠੀਕ ਹੈ ਨਾ। ਉਹਦਾ ਪਿੰਡ 'ਚ ਵੀ ਪੁੱਛ ਸਕਦੇ ਹੋ ਤੁਸੀਂ। ਠੀਕ ਹੈ ਜੀ। ਗਊਸ਼ਾਲਾ ਕੋਲ ਬਾਈਆਂ ਦਾ ਘਰ ਆ, ਕੋਠੀ ਪਾਈ ਵੀ ਇਧਰਲੀ ਸਾਈਡ ਹੀ। ਤੇ ਠੀਕ ਹੈ ਨਾ, ਸਾਰੇ ਪਰਿਵਾਰ ਨੇ ਇਹਨਾਂ ਨੇ ਹੁਣ ਬਾਹਰ ਚਲ ਜਾਣਾ ਤੇ ਤਾਂ ਸੰਦ ਵਿਕਾਊ ਆ। ਰੇਟ ਵੀਰ ਜੀ ਦਾ?
ਰੇਟ ਬਾਈ ਇਹਦਾ ਫੋਨ ਤੇ ਕਰਾਂਗੇ, ਬਾਈ ਬਣ ਕੇ ਉਹੀ ਫੋਨ ਕਰਨ ਜਿਨ੍ਹਾਂ ਨੇ ਲੈਣਾ ਹੈਗਾ।
ਠੀਕ ਆ।
ਹਾਂਜੀ, ਹੋਰ ਨਾ ਕੋਈ ਫੋਨ ਕਰੇ ਜੀ।
ਠੀਕ ਆ।
ਹਾਂਜੀ।
ਲੋ ਭਰਾ, ਅੱਗੇ ਟਰਾਲੀ ਦੇ ਕਿੰਨੇ ਕੁ ਫੋਨ ਆ ਗਏ ਸੀ ਬਾਈ?
ਬਹੁਤ ਆਏ ਆ ਬਾਈ, ਤੇ ਪਰ ਲੈਣ ਵਾਲਾ ਕੋਈ ਬਾਹਲੇ ਨਹੀਂ ਸੀਗੇ।
ਠੀਕ ਆ। ਤੇ ਹਲ ਬਾਈ ਕਿੰਨੇ?
ਹਲ ਬਾਈ 13 ਜੀ।
ਕਿਹੜਾ ਮਾਡਲ ਹਲ?
ਇਹ ਬਾਈ 23 ਚ ਲਿਆਂਦੇ ਸੀ।
23 ਚ ਲਿਆਂਦੇ ਭਰਾ, ਦੇਖ ਸਕਦੇ ਹੋ, ਚੋਆਂ ਚੂਆਂ ਨਵੀਆਂ ਪਈਆਂ, ਜਮਾਂ ਨਵੇਂ ਵਰਗੇ ਪਏ ਆ। ਤੇ ਟਰਾਲੀ ਭਰਾ ਕਿਹੜਾ ਮਾਡਲ ਆ?
ਟਰਾਲੀ ਦਾ ਬਾਈ 40 ਸਾਲ ਹੋ ਗਏ ਹੋਣਗੇ ਇਹਨੂੰ।
ਠੀਕ ਆ।
ਤੇ ਮੈਥੋਂ ਪਹਿਲਾਂ ਦੇ ਆਗੇ।
ਠੀਕ ਆ, ਤੇਥੋਂ ਪਹਿਲਾਂ ਦੀ ਆ।
ਹਾਂ, ਵੀ ਹਿੱਸਾ ਬਾਅਦ ਚੋਂ ਆਹ ਲਵਾਇਆ ਗਿਆ ਥੱਲੇ ਵਾਲਾ।
ਠੀਕ ਆ।
ਤੇ ਆਲੂਆਂ ਦਾ ਕੰਮ ਕਰਦੇ ਰਹੇ ਆ, ਉਦੋਂ ਦਾ ਇਹ ਹਿੱਸਾ ਹੈਗਾ, ਪੂਰਾ ਤਕੜਾ ਲੱਗਿਆ ਵਾ।
ਠੀਕ ਆ।
ਤੇ ਇਕੱਲੀ ਬਾਡੀ ਹੀ ਪੁਰਾਣੀ ਆ ਜੀ।
ਠੀਕ ਆ, ਇਹ 10.5?
10.5, 6.5।
10.5, 6.5, ਫਰਸ਼ ਚੈੱਕ ਕਰ ਸਕਦੇ ਹੋ ਭਰਾ, ਪੁਰਾਣੀ ਟਰਾਲੀ ਆ, ਹੋ ਗਿਆ ਹੋਣਾ ਬਾਈ ਕਹਿੰਦਾ 40 ਕੁ ਸਾਲ, ਕਹਿੰਦਾ ਮੇਰੀ ਸੁਰਤ ਤੋਂ ਪਹਿਲਾਂ ਦੀ ਆ।
40 ਤੋਂ ਪਹਿਲਾਂ ਦੀ, 40 ਤੋਂ ਵੱਧ ਹੋ ਸਕਦੇ ਆ, ਘੱਟ ਨਹੀਂ ਹੋ ਸਕਦੇ।
ਠੀਕ ਆ, ਇਹ ਜਗਰਾਵਾਂ ਵਾਲੀ ਟਰਾਲੀ ਆ ਹਨਾ?
ਸ਼ਾਇਦ ਉਹੀ ਹੋਵੇ ਜੀ।
ਠੀਕ ਆ, ਤੇ ਇੱਕ ਆ ਪਿੰਗਾ ਵਿਕਾਊ ਆ ਜੀ। ਠੀਕ ਆ, ਤੇ ਆ ਸੁਪਰ ਸੀਡਰ ਵੀਰੇ ਕਿਹੜਾ ਮਾਡਲ ਆ?
ਇਹ 20 ਮਾਡਲ ਆ ਵੀਰ।
ਇਹ 20 ਮਾਡਲ ਆ।
ਇਹਦੇ ਛੁਰੀਆਂ ਨਾਲ ਦੀਆਂ ਹੀ ਆ ਜੀ।
ਹਾਂਜੀ।
ਜਿਹੜੇ ਪਹਿਲਾਂ ਜਿਹੜੇ ਨਾਲ ਹੀ ਆਈਆਂ, ਬਸ ਇੰਨਾ ਕੁ ਚੱਲਿਆ ਜੀ ਇਹ।
ਠੀਕ ਆ, ਲੋ ਭਰਾ ਚੈੱਕ ਕਰ ਸਕਦੇ ਹੋ, ਇਹਨਾਂ ਨੇ ਆਪਦੀ ਆਪਦੀ ਕਣਕ ਬੀਜੀ ਆ ਬਾਈਆਂ ਨੇ 20 ਕਿੱਲੇ, ਤੇ ਮੰਨ ਕੇ ਚੱਲੋ ਵੀ ਕਿੰਨੇ ਕੁ ਇਹਦੇ ਨਾਲ ਬੀਜੀ ਗਈ ਫਸਲ। ਤੇ 7.5 ਫੁੱਟ ਆ ਵੀਰੇ?
ਇਹ ਸੱਤ, ਹਾਂ, 7 ਫੁੱਟਾ ਕਹਿ ਦਿੰਦੇ, 7 ਫੁੱਟ।
7 ਫੁੱਟ। ਠੀਕ ਆ।
ਹਾਂਜੀ।
ਲੋ ਭਰਾ, ਜੇ ਕਿਸੇ ਨੇ ਕਿਉਂਕਿ ਸੀਜ਼ਨ ਆ ਗਿਆ, ਕਣਕ ਬੀਜਣੀ ਹੁੰਦੀ ਆ, ਤਾਂ ਦੇਖ ਸਕਦੇ ਹੋ ਬਹੁਤ ਵਧੀਆ ਸੁਪਰ ਸੀਡਰ ਆ। ਤੇ ਕੰਡੀਸ਼ਨ ਚੈੱਕ ਕਰ ਸਕਦੇ ਹੋ, ਆ ਕੇ ਵੀ ਚੈੱਕ ਕਰ ਸਕਦੇ ਹੋ, ਠੀਕ ਹੈ ਨਾ। ਬਾਈ ਦਾ ਨੰਬਰ ਲਿਖਾਂਗੇ ਟਾਈਟਲ 'ਚ, ਠੀਕ ਹੈ ਜੀ। ਜਦੋਂ ਸੇਲ ਹੋ ਗਏ ਭਰਾ, ਇਹ ਨਾ ਆਪਾਂ ਲਿਖ ਦਿੰਦੇ ਹੁੰਦੇ ਆ ਵੀ ਬਕਾਇਦਾ ਵੀ ਇਹ ਸੇਲ ਹੋ ਗਏ, ਤੇ ਕਈ ਭਰਾ ਫਿਰ ਮੈਨੂੰ ਵੀ ਫੋਨ ਲਾਈ ਜਾਣਗੇ, ਤੇ ਕਿਰਪਾ ਕਰਕੇ ਮੈਨੂੰ ਵੀ ਨਾ ਫੋਨ ਲਾਇਆ ਕਰੋ, ਕਿਉਂਕਿ ਬਾਈ ਦਾ ਨੰਬਰ ਜਦੋਂ ਲਿਖਤਾ ਵੀ ਆਪਾਂ ਸੇਲ ਹੋ ਗਿਆ ਤਾਂ ਕੱਟ ਦਾਂਗੇ ਆਪਾਂ ਨੰਬਰ, ਤੁਹਾਨੂੰ ਪਹਿਲਾਂ ਵੀ ਦੱਸਤੇ, ਕਿਉਂਕਿ ਪਹਿਲਾਂ ਵਾਲੀ ਟਰਾਲੀ ਦੇ ਬਈ ਕਿੰਨੇ ਕੁ ਫੋਨ ਆ ਗਏ ਹੋਣੇ ਪਹਿਲਾਂ?
ਬਾਈ ਹੁਣ ਵੀ ਆਈ ਜਾਂਦੇ ਹੈਗੇ।
ਹਲੇ ਹੁਣ ਵੀ ਆਈ ਜਾਂਦੇ ਆ?
ਹਾਂਜੀ।
ਨੰਬਰ ਤਾਂ ਕੱਟਿਆ ਵਾ ਆਪਣਾ।
ਹਾਂਜੀ, ਹਜੇ ਵੀ ਆਈ ਜਾਂਦੇ ਆ।
ਸਕਰੀਨਸ਼ਾਟ ਮਾਰ ਲੈਂਦਾ ਕਈ ਭਰਾ, ਠੀਕ ਹੈ ਨਾ। ਆਹ ਲਓ ਜੀ, ਇਹਦੇ ਬੈੱਡ ਆ ਟਰਾਲੀ ਦੇ, ਠੀਕ ਹੈ। ਤੇ ਵੱਧ ਜਾਣਕਾਰੀ ਬਾਈ ਤੋਂ ਲੈ ਸਕਦੇ ਹੋ। ਟਰੈਕਟਰ ਤੁਹਾਨੂੰ ਫਿਰ ਦਿਖਾ ਦਿੰਦੇ ਦੁਬਾਰੇ, ਟਾਇਰ ਟੂਰ, ਠੀਕ ਹੈ ਜੀ। ਰੇਟ ਭਰਾ ਇਹਦਾ ਫੋਨ ਤੇ ਹੋਊਗਾ ਜੀ?
ਹਾਂਜੀ।
ਰੇਟ ਫੋਨ ਤੇ ਭਰਾ। ਕੰਡੀਸ਼ਨ ਚੈੱਕ ਕਰ ਸਕਦੇ ਹੋ, ਲਿੰਕਾਂ ਲੂੰਕਾਂ, ਠੀਕ ਹੈ ਜੀ। ਲਓ ਜੀ, ਲਓ ਜੀ, ਚੈੱਕ ਕਰ ਸਕਦੇ ਹੋ। ਵੀਡੀਓ ਦੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ। ਮਿਲਦੇ ਹਾਂ ਭਰਾ ਕਿਸੇ ਨਵੀਂ ਵੀਡੀਓ 'ਚ। Okay, bye.